ਸੁਣ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਸੁਣ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਸੁਣ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟ ਦੇ ਡੌਲੇ ਮੁੰਡੇ ਜੰਮਦੇ ਔਲੇ ਬੌਲੇ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟ ਦੇ ਪੱਟ ਮੁੰਡੇ ਜੰਮਦੇ ਝਟਪਟ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟ ਦੇ ਗੋਡੇ ਮੁੰਡੇ ਜੰਮਦੇ ਰੋਡੇ ਪੋਡੇ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ। ਦੇਖ ਜੱਟ ਦੇ ਗਿੱਟੇ ਮੁੰਡੇ ਜੰਮਦੇ ਗੋਰੇ ਚਿੱਟੇ ਜੱਟੀਏ ਨੀ ਜੱਟ ਖੂਨ ਖੂਨ ਵਾਲਾ। ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ, ਦੇਖ ਜੱਟੀਏ ਨੀ ਮੈਂ ਜੱਟ ਖੂਨ ਖੂਨ ਵਾਲਾ।